ਸਤਾਰ੍ਹਵੀਂ ਪੌੜੀ ਦੀ ਪਹਿਲੀ ਪੰਕਤੀ ਹੈ ਜੀ, ਅਸੰਖ ਜਪ ਅਸੰਖ ਭਾਉ। ਆਓ ਦੇਖਦੇ ਹਾਂ ਜੀ ਗਾ ਕੇ। ਅਸੰਖ ਜਪ ਅਸੰਖ ਭਾਉ। ਜਿਹੜੇ ਜਪ ਆ ਜੀ, ਪਹਿਲਾਂ ਵੀ ਗੱਲ ਕੀਤੀ ਸੀ, ਇਹ ਡੂੰਘੇ ਬੜੇ ਅਰਥ ਨੇ। ਕਿਵੇਂ ਕਿਸੇ ਚੀਜ਼ ਨੂੰ ਜਪਣਾ ਹੈ, ਕਿਵੇਂ ਨਾਮ ਸਿਮਰਨ ਕਰਨਾ ਹੈ ਜੀ, ਕਿਵੇਂ ਪ੍ਰਮਾਤਮਾ ਦਾ ਨਾਮ ਲੈ ਨਾਮ ਲੈਣਾ ਹੈ, ਇਹ ਜਪ ਹੈ ਜੀ। ਜਪਣਾ, ਸਿਮਰਨਾ, ਪੂਜਾ ਕਰਨਾ। ਅਸੰਖ ਹੁੰਦਾ ਜੀ ਬੇਅੰਤ, ਜਿਸ ਦੀ ਗਿਣਤੀ ਨਾ ਹੋ ਸਕੇ, ਠੀਕ ਹੈ। ਭਾਵ ਪ੍ਰਭੂ ਪਰਮਾਤਮਾ ਦਾ ਜਿਹੜਾ ਬੇਅੰਤ ਜਪ ਆ, ਉਹਦੇ ਬੇਅੰਤ ਤਰ੍ਹਾਂ ਉਸ ਨੂੰ ਸਿਮਰਨ ਕੀਤਾ ਜਾ ਸਕਦਾ ਜੀ, ਬੇਅੰਤ ਤਰ੍ਹਾਂ ਉਸਦਾ ਨਾਮ ਲਿਆ ਜਾ ਸਕਦਾ, ਜਾਂ ਪਰਮਾਤਮਾ ਦੇ ਬੇਅੰਤ ਜਪ ਨੇ ਜੀ, ਠੀਕ ਹੈ। ਵੱਖੋ ਵੱਖਰੇ ਢੰਗ ਨਾਲ ਜਪ ਕਰਨਾ, ਸਿਮਰਨ ਕਰਨਾ, ਪੂਜਾ ਕਰਨਾ। ਅਸੰਖ ਭਾਉ, ਠੀਕ ਹੈ। ਭਾਉ ਹੁੰਦਾ ਜੀ ਪ੍ਰੇਮ, ਪਿਆਰ, ਲਗਨ, ਠੀਕ ਹੈ ਜੀ। ਅਤੇ ਪਰਮਾਤਮਾ ਨੂੰ ਭਾਉ ਹੈ ਜੀ, ਪਰਮਾਤਮਾ ਦਾ ਨੂੰ ਪਿਆਰ, ਪਰਮਾਤਮਾ ਨੂੰ ਲਗਨ, ਠੀਕ ਹੈ ਜੀ। ਭਾਵ ਹੈ ਕਿ ਬੇਅੰਤ ਜੀਵ ਨੇ ਜੋ ਪ੍ਰਭੂ ਪਰਮਾਤਮਾ ਦਾ ਜਪ ਕਰਦੇ ਨੇ, ਬੇਅੰਤ ਢੰਗਾਂ ਨਾਲ ਉਸ ਨੂੰ ਯਾਦ ਕਰਦੇ ਨੇ, ਉਸ ਦਾ ਸ਼ੁਕਰਾਨਾ ਕਰਦੇ ਨੇ, ਅਤੇ ਬੇਅੰਤ ਜੀਵ ਹੀ ਉਸ ਪ੍ਰਭੂ ਪਰਮਾਤਮਾ ਨੂੰ ਪਿਆਰ ਕਰਦੇ ਹਨ ਜੀ। ਬੇਅੰਤ ਲੋਕ ਨੇ, ਅਸੰਖ ਲੋਕ ਨੇ ਜਿਹੜੇ ਜਪ ਕਰਦੇ ਨੇ, ਅਸੰਖ ਜਪ, ਅਸੰਖ ਭਾਉ, ਅਸੰਖ ਲੋਕ ਹਨ ਜਿਹੜੇ ਉਸ ਪ੍ਰਭੂ ਪਰਮਾਤਮਾ ਨੂੰ ਪਿਆਰ ਕਰਦੇ ਹਨ, ਠੀਕ ਹੈ। ਤੇ ਇਸ ਦੇ ਦੂਸਰੇ ਅਰਥ ਇਹ ਵੀ ਨਿਕਲ ਜਾਂਦੇ ਨੇ ਕਿ ਅਸੰਖ ਤਰ੍ਹਾਂ ਨਾਲ ਤੁਸੀਂ ਪਰਮਾਤਮਾ ਨੂੰ ਯਾਦ ਕਰ ਸਕਦੇ ਹੋ, ਅਸੰਖ ਤਰ੍ਹਾਂ ਨਾਲ ਤੁਸੀਂ ਉਸ ਨੂੰ ਸਿਮਰਨ ਕਰ ਸਕਦੇ ਹੋ, ਉਸ ਦਾ ਨਾਮ ਜਪ ਸਕਦੇ ਹੋ, ਠੀਕ ਹੈ ਜੀ। ਅਤੇ ਅਸੰਖ ਤਰੀਕਿਆਂ ਨਾਲ ਤੁਸੀਂ ਉਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਲਾ ਸਕਦੇ ਹੋ, ਉਸ ਪ੍ਰਭੂ ਪਰਮਾਤਮਾ ਨੂੰ ਪਿਆਰ ਕਰ ਸਕਦੇ ਹੋ ਜੀ, ਠੀਕ ਹੈ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ ਅਗਲੀ ਪੌੜੀ ਵਿੱਚ।